ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਤੇ ਮੈਂ SATNAM SINGH। ਸਿਆਸੀ ਸੂਝ-ਬੂਝ ਰੱਖਣ ਵਾਲੇ ਸਤਿਕਾਰਯੋਗ ਪੰਜਾਬ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਦਰਸ਼ਕੋ, ਅੱਜ ਮੈਂ ਇਹ ਦੱਸਣ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੇ ਪ੍ਰਧਾਨ ਸਾਬਕਾ ਸੁਖਬੀਰ ਸਿੰਘ ਬਾਦਲ ਵੱਲੋਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਅਨਾਜ ਮੰਡੀ ਯਾਨੀ ਖਰੀਦ ਕੇਂਦਰ ਦੇ ਵਿੱਚੋਂ ਪਿੰਡ ਵੜਿੰਗ ਤੋਂ ਲਗਭਗ 100 ਤੋਂ ਉੱਪਰ ਟਰੱਕ ਹੜ੍ਹ ਪੀੜਤ ਲੋਕਾਂ ਦੀ ਰਾਹਤ ਸਮੱਗਰੀ, ਪਸ਼ੂ ਚਾਰਾ ਆਦਿ ਨਾਲ ਭਰ ਕੇ ਭੇਜੇ ਗਏ। ਦੂਸਰੇ ਪਾਸੇ ਇਹ ਵੀ ਦੇਖਣ ਨੂੰ ਮਿਲਿਆ ਕਿ ਜਿੰਨੇ ਪਿੰਡ ਹੜ੍ਹ ਪ੍ਰਭਾਵਿਤ ਹੋਏ ਹਨ, 5 ਟਰੱਕ ਇੱਕ ਪਿੰਡ ਨੂੰ ਜਿਹੜੇ ਉਸ ਹਿਸਾਬ ਦੇ ਨਾਲ ਭੇਜੇ ਗਏ। ਬਹੁਤ ਤਕੜੀ ਵੱਡੀ ਗੱਲ ਆ। ਇਸ ਤੋਂ ਅੱਗੇ ਗੱਲ ਕਰਦੇ ਆ ਹੁਣ ਵੀ ਅੱਗੇ ਅਗਲੇ ਪਾਸੇ ਪੰਜਾਬੀਆਂ ਦੇ, ਪੇਂਡੂ ਲੋਕਾਂ ਦੇ ਸਹਿਯੋਗ ਨਾਲ ਇਹ ਭੇਜੀ ਗਈ ਆ। ਉਹਦਾ ਕ੍ਰੈਡਿਟ ਮੈਂ ਦੇਣਾ ਹੈ ਪੰਜਾਬ ਦੀਆਂ ਸਿੱਖ ਸੰਗਤਾਂ ਨੂੰ। ਉਹ ਨੱਥੂ ਨਾਲ ਮਿਲ ਕੇ ਭੇਜ ਦੇਣ, ਉਹ ਖੈਰੇ ਨਾਲ ਭੇਜ ਦੇਣ, ਉਹ ਸੰਤੇ ਨਾਲ ਭੇਜ ਦੇਣ, ਉਹ ਬੰਤੇ ਨਾਲ ਭੇਜ ਦੇਣ, ਵੱਡੀ ਬਹੂ ਦਾ ਹੀ ਨਾਂ ਕਰੀ ਜਾਂਦੇ ਆ ਸਾਲੇ। ਪਤਾ ਨਹੀਂ ਚੱਕਰ ਕੀ ਆ ਇੱਥੇ, ਗੱਲ ਚੋਂ ਬਾਹਰ ਕਿਉਂ ਨਹੀਂ ਆਇਆ ਜਾਂਦਾ? ਗੱਲ ਉੱਥੇ ਹੀ ਮੁੜ ਮੁੜ ਕੇ ਆਈ ਜਾਂਦੀ ਆ ਕਿ ਉਹ ਵੱਡੀ ਬਹੂ ਪਾਈ ਜਾਂਦੀ ਆ, ਦਾਲ ਨਿੱਕੀ ਰਿੰਨੀ ਜਾਂਦੀ ਆ, ਸਵਾਦ ਸਾਲੀ ਖਾਣ ਵਾਲੇ ਨੂੰ ਕੀ ਲੱਗੀ ਜਾਂਦਾ ਹੈਗਾ। ਵਿੱਚੋਂ ਗੱਲ ਹੋਰ ਹੀ ਆ। ਇਹ ਜਿਹੜੇ ਮੁਹਾਵਰੇ ਹੁੰਦੇ ਆ ਨਾ, ਇਹ ਪਰਿਵਾਰਾਂ ਚੋਂ ਹੀ ਨਿਕਲ ਕੇ ਜਾਂਦੇ ਆ। ਵੱਡੀ ਬਹੂ ਦੀ ਕਿਉਂ ਭਿੰਡੀਆਂ ਦੀ ਦਾਲ ਸਵਾਦ ਲੱਗਦੀ ਸੀ ਤੇ ਛੋਟੀਆਂ ਦੀ ਕੋਈ ਗੱਲ ਹੀ ਨਹੀਂ ਸੁਣਦਾ ਸੀ, ਕਿਉਂਕਿ ਉਹਦੇ ਵਿੱਚ ਘਿਓ ਪੈ ਜਾਂਦਾ ਸੀ। ਇਸ ਕਰਕੇ ਹੁਣ ਦਾਲ ਜੋ ਮਰਜ਼ੀ ਬਣਾ ਲਿਆ, ਪਰ ਹੁਣ ਘਿਓ ਵੱਡੀ ਬਹੂ ਦਾ ਪਾ ਪਾ ਕੇ ਭੇਜੀ ਜਾਂਦੇ ਹੋ। ਹੈ ਤਾਂ ਤੁਹਾਡਾ ਹੀ ਆ ਸਾਰਾ ਕੁਛ ਹੈ। 100 ਟਰੱਕ ਭੇਜਤਾ ਜਾਂ 150 ਭੇਜਤਾ, ਜੇ ਇਹੀ ਤੁਸੀਂ ਅੱਜ ਤੋਂ ਮਹੀਨਾ ਪਹਿਲਾਂ ਭੇਜਣ ਲੱਗ ਜਾਂਦੇ ਤੇ ਉਹ ਪਰਿਵਾਰ ਰੋ ਰੋ ਕੈਮਰੇ ਅੱਗੇ ਨਾ ਦੱਸਦੇ ਅਸੀਂ ਭੁੱਖੇ ਮਰ ਗਏ, ਰਾਹਤ ਸਮੱਗਰੀ ਨਹੀਂ ਮਿਲੀ। ਤੇ ਜਦੋਂ ਉੱਥੇ ਜਮ੍ਹਾਂ ਹੋ ਗਈ, ਟਰਾਲੇ ਭਰ ਲਏ, ਲੋਕ ਆਪਦੇ ਸਟੈਂਡ ਹੋ ਗਏ, ਤੇ ਅੱਜ ਵੱਡੀ ਬਹੂ ਦਾ ਨਾਂ ਹੋ ਗਿਆ। ਮਿੰਟਾਂ 'ਚ ਹੀ ਟਰਾਲੇ, 100 ਟਰਾਲਾ ਜੀ, ਨਾਅਰੇ ਜੈਕਾਰੇ ਅਰਦਾਸਾਂ, ਇਹ ਵੀ ਨਹੀਂ ਪਤਾ ਲੱਗਦਾ ਵੀ ਕਿਸ ਢੰਗ ਤਰੀਕੇ 'ਚ ਸਭ ਕੁਝ ਹੋ ਰਿਹਾ ਹੈ। ਤੇ ਮੈਨੂੰ ਇਹ ਨਹੀਂ ਲੱਗਦਾ ਵੀ ਪੰਜਾਬੀ ਤਾਂ ਓਨੇ ਹੀ ਆ, ਤੇ ਇੱਕ ਦਰਿਆ ਦਿਲ ਨਹੀਂ ਬਣਦੇ, ਦਰਿਆ ਦਿਲੀ ਕਰੀ ਜਾਂਦੇ ਆ। ਜੇ ਤਾਂ ਭਗਵੰਤ ਮਾਨ ਆ ਜਾਂਦਾ ਤੇ ਉਹਦੇ ਨਾਲ ਦਰਿਆ ਦਿਲੀ ਵਿਖਾ ਕੇ ਲਾਲਾ ਲਾਲਾ ਕਰੀ ਜਾਂਦੇ, ਜੇ ਸੁਖਬੀਰ ਬਾਦਲ ਸਾਹਿਬ ਆ ਗਏ ਉਹਦੇ ਨਾਲ, ਰਾਜਾ ਵੜਿੰਗ ਆ ਗਿਆ ਉਹਦੇ ਨਾਲ। ਐ ਉਹ ਯਾਰ, ਟਰੱਕ ਤਾਂ ਤੁਹਾਡੇ ਹੀ ਨੇ ਨਾ। ਟਰੱਕ ਤਾਂ ਨਾ ਤਾਂ ਰਾਜਾ ਘਰੋਂ ਲੈ ਕੇ ਆਉਂਦਾ, ਨਾ ਸੁਖਬੀਰ ਘਰੋਂ ਲੈ ਕੇ ਆਉਂਦਾ, ਨਾ ਭਗਵੰਤ ਮਾਨ ਘਰੋਂ ਲੈ ਕੇ ਆਉਂਦਾ। ਤੇ ਜਦੋਂ ਨੂੰ ਇਹ ਤੁਸੀਂ ਟਰੱਕ ਟਰੂਕ ਇਹਨਾਂ ਦੇ ਆਸਰੇ 'ਚ ਇਕੱਠੇ ਕੀਤੇ ਆ, ਤੇ ਉਹਨਾਂ ਲੋਕਾਂ ਦਾ ਤਾਂ ਪਾਪ ਲੱਗ ਜਾਣਾ ਸੀ ਜੇਕਰ ਖਾਲਸੇ ਨਾ ਉੱਥੇ ਲੈ ਕੇ ਪਹੁੰਚੇ ਤਾਂ। ਜਿਹੜੇ ਜਾਗਦੀ ਜ਼ਮੀਰ ਵਾਲੇ ਲੋਕ ਆ, ਉਹ ਉੱਥੇ ਰਾਸ਼ਨ ਲੈ ਕੇ ਪਹੁੰਚੇ, ਲੋਕ ਬਚ ਗਏ। ਅੱਜ ਉਹ ਲੋਕ ਸੈਟਿੰਗ ਹੋ ਗਏ ਤੇ ਹੁਣ ਅੱਜ ਤੁਸੀਂ ਮੁੜ ਮੁੜ ਕੇ ਵੱਡੀ ਬਹੂ ਘਿਓ ਥੋੜ੍ਹਾ ਜਿਹਾ ਚਮਚਾ ਘਿਓ ਪਾਉਣ ਨਾਲ ਹੀ ਵੱਡੀ ਬਹੂ ਦਾ ਨਾਂ ਹੀ। ਦਾਲ ਤਾਂ ਤੁਸੀਂ ਬਣਾਉਂਦੇ ਹੋ ਨਾ, ਗੱਟਿਆਂ 'ਚ ਦਾਲ ਤਾਂ ਤੁਹਾਡੀ ਆ ਨਾ, ਤੇ ਉੱਤੋਂ ਘਿਓ ਜੇ ਤੁਸੀਂ ਸਿੱਧਾ ਹੀ ਪਾ ਲੈਂਦੇ ਤਾਂ ਫਿਰ ਕੀ ਹੋ ਜਾਂਦਾ, ਹੈ ਨਾ? ਸਾਡੀ ਆਦਤ ਬਣ ਚੁੱਕੀ ਆ। ਅਸੀਂ ਆਪਣੇ ਦਿਲ ਦੀ, ਸਰੀਰ ਦੀ, ਵਜੂਦ ਦੀ ਤੇ ਹਰ ਚੀਜ਼ ਦੀ ਵਰਤੋਂ ਨਹੀਂ ਕਰਦੇ ਅਸੀਂ। ਅਸੀਂ ਮਨ ਤੇ ਧਨ ਤੇ ਤੇ ਤਨ ਤੇ ਕਿਸੇ ਨੂੰ ਕਾਬਜ਼ ਕਰੀ ਬੈਠੇ ਆ। ਅਸੀਂ ਇਹ ਚਾਹੁੰਦੇ ਆ ਵੀ ਸਾਡੇ ਡਰ ਹੀ ਨਹੀਂ ਅੰਦਰੋਂ ਨਿਕਲਦਾ ਹੈਗਾ ਵੀ ਜੇ ਟਰੱਕ ਇੱਕ ਪਿੰਡਾਂ ਚੋਂ ਤਿਆਰ ਕੀਤੇ, ਦੋ ਤੋਂ ਕੀਤੇ, ਯਾਰ ਕੱਲ੍ਹ ਨੂੰ ਕਿਤੇ ਸਰਕਾਰ ਆ ਗਈ ਤਾਂ ਅਸੀਂ ਵਧੀਆ ਰਹਿ ਜਾਂ। ਕੀ ਵਧੀਆ ਰਹਿ ਜਾਓ? ਕਿ ਕਤਲ ਕਰੋਗੇ, ਤੁਹਾਡੇ ਤੇ ਪਰਚਾ ਹੋ ਜਾਣਾ। ਜੇ ਵੱਟ ਵੱਢੋਗੇ, ਅਗਲੇ ਦੂਜੀ ਪਾਰਟੀ ਦੀ ਸਪੋਰਟ ਆ, ਉਹ ਸਿਰ ਵੱਢ ਦੂ ਤੁਹਾਡਾ। ਜੇ ਹੋਰ ਗੈਰ ਕਾਨੂੰਨੀ ਕੰਮ ਕਰੋਗੇ, ਮਾਮਲਾ ਦਰਜ ਹੋ ਜਾਊਗਾ। ਤੇ ਜੇ ਪੁੰਨ ਕਰੋਗੇ ਤਾਂ ਉਹ ਵੀ ਕਿਸੇ ਦੇ ਥਰੂ ਕਰੋਗੇ, ਸਿੱਧਾ ਕਿਉਂ ਨਹੀਂ ਕਰ ਸਕੇ? ਜਿਹੜਾ 100 ਟਰੱਕ ਭੇਜਿਆ, ਇਹ 100 ਟਰੱਕ ਹੜ੍ਹ ਪੀੜਤਾਂ ਦੇ ਇੱਕ ਚਵਾਨੀ ਦਾ ਫਾਇਦੇਮੰਦ ਨਹੀਂ ਹੈਗਾ। ਵੋਟ ਬੈਂਕ ਪੱਕੇ ਕਰਨ ਲਈ ਇਹ ਸਭ ਪ੍ਰੋਪੇਗੰਡੇ ਚੱਲ ਰਹੇ ਆ, ਕੀਤੇ ਜਾ ਰਹੇ ਆ ਤੇ ਕੀਤੇ ਜਾਣਗੇ। ਤਕੜੇ ਹੋ ਜਾਓ ਤੁਸੀਂ, ਝੱਲਦੇ ਰਹੋ, ਤੋਰੀਆਂ ਬਣਾਈ ਚੱਲੋ। ਵੱਡੀ ਬਹੂ ਨੂੰ ਕਹਿ ਦਿਓ, ਜਦੋਂ ਰੋਟੀ ਫੜਾਉਣ ਜਾਣੀ ਨਾ, ਦਾਲ 'ਚ ਘਿਓ ਉਸੇ ਨੇ ਹੀ ਪਾਉਣਾ ਮੁੜ ਮੁੜ ਕੇ। ਇਹ ਗੁਪਤ ਗੱਲ ਆ, ਜੇ ਮੈਂ ਸਾਰੀ ਮੁਹਾਵਰਾ ਯਾਦ ਕਰਨ ਲੱਗ ਗਿਆ ਨਾ। ਇੱਕ ਪਰਿਵਾਰ ਦੇ ਵਿੱਚ ਕੋਈ ਇੱਕ ਸੀ ਘਰ ਦਾ ਮੈਂਬਰ, ਉਹ ਪਰਿਵਾਰ ਦੇ ਮੁਖੀ ਨੂੰ ਚੰਗਾ ਸਮਝਦਾ ਸੀ। ਰੋਟੀ ਕਿਸੇ ਨੇ ਵੀ ਪਕਾਉਣੀ, ਜਦੋਂ ਉਹਨੇ ਰੋਟੀ ਫੜਾਉਣ ਜਾਣਾ, ਵਿੱਚ ਚਮਚਾ ਘਿਓ ਲੱਦ ਦੇਣਾ। ਤੇ ਜਦੋਂ ਉਹਨੇ ਰੋਟੀ ਖਾ ਲੈਣੀ, ਦੂਜਿਆਂ ਨੇ ਜਦੋਂ ਫੜਾਉਣੀ, ਉਹਨੇ ਕਹਿਣਾ, "ਇਹ ਤਾਂ ਅੱਜ ਦਾਲ ਸਵਾਦ ਨਹੀਂ ਗੀ, ਅੱਜ ਰੋਟੀ ਸਵਾਦ ਨਹੀਂ ਆਈ।" ਤੇ ਜੇ ਰੋਟੀ ਫੜਾਵੇ ਸੰਤੋ, ਰੋਟੀ ਫੜਾਵੇ ਬੰਤੋ, ਤੇ ਇਹ ਰੋਟੀ ਬੜੀ ਸਵਾਦ ਆ। ਸਵਾਦ ਤਾਂ ਵਿਚਲਾ ਘਿਓ ਹੀ ਆ ਨਾ, ਜਿਵੇਂ ਤੁਸੀਂ ਪਵਾਈ ਜਾਂਦੇ ਹੋ। ਉਹ ਮੁਹਾਵਰੇ ਹੀ ਅੱਜ ਚੱਲੀ ਜਾਂਦੇ ਆ। ਤੇ ਅੱਜ ਮੈਂ ਇਕੱਲੀ ਦਾਲ ਦੀ ਗੱਲ ਕੀਤੀ ਆ, ਤੇ 2027 ਦੇ ਵਿੱਚ ਤੱਕ ਵੇਖੋ ਕੀ ਕੀ ਕੁਛ ਬਣਦਾ ਹੈ। ਇਹ ਜਿਹੜੇ ਅੱਜ ਟਰੱਕ ਤੁਸੀਂ ਭੇਜਤੇ ਨਾ, ਇਹਨਾਂ ਟਰੱਕਾਂ ਨਾਲ ਨਾ ਤਾਂ ਅਸਰ ਹੋਣਾ ਤੇ ਨਾ ਹੜ੍ਹ ਪੀੜਤਾਂ ਨੇ ਕੋਈ ਮਹਿਸੂਸ ਕੀਤਾ। ਉਹ ਤਾਂ ਉਦੋਂ ਦੇ ਜਾਣਦੇ ਜਦੋਂ ਬੱਚੇ ਰੋਲ, ਕੁੱਤੇ ਬਿੱਲਿਆਂ ਤੱਕ ਰੋਲ, ਭੁੱਖੇ ਮਰ ਮਰ ਕੇ ਰਾਹ ਦੱਸ ਦੱਸ ਕੇ ਰਾਹਤ ਸਮੱਗਰੀਆਂ ਲੈ ਗਏ। ਉਹ ਜਿਨ੍ਹਾਂ ਨੇ ਭੇਜਣੀਆਂ ਸੀ, ਉਹ ਭੇਜਤੀਆਂ। ਤੁਸੀਂ ਅੱਜ ਫਿਰਦੇ ਹੋ ਦਾਲ 'ਚ ਘਿਓ ਪਵਾਉਂਦੇ, ਪਵਾ ਲਓ ਜਿੰਨਾ ਮਰਜ਼ੀ। 100-100 ਕਿੱਲੇ ਦੇ ਮਾਲਕ ਹੋ ਤੁਸੀਂ ਯਾਰ, ਥੱਲੇ ਲੱਗੇ ਫਿਰਦੇ ਹੋ ਹਰ ਬੰਦੇ ਦੇ ਤੁਸੀਂ, ਚੱਕ ਕੇ ਮਗਰ ਲੱਗ ਲੱਗ ਕੇ ਤੁਸੀਂ ਮਿਹਨਤ ਕਰਦੇ ਹੋ, ਜ਼ਮੀਨਾਂ ਵਾਹੁਣੇ, ਸਭ ਕੁਝ ਕਰਦੇ ਹੋ, ਨਾਂ ਵੱਡੀ ਬਹੂ ਦਾ ਚੱਕ ਕੇ ਚੱਕੀ ਤੁਰੇ ਆਉਣੇ ਹੋ। 100 ਟਰੱਕ ਪਹੁੰਚ ਗਿਆ, ਪਤਾ ਨਹੀਂ ਕਿੱਥੇ ਕਿੱਥੇ ਪਾਰਟੀ ਵਰਕਰ ਛਕਣਗੇ। ਜਦੋਂ ਤਿਆਰ ਕੀਤਾ ਉਦੋਂ ਪਤਾ ਨਹੀਂ ਕਿੰਨੇ ਕਿੰਨੇ ਛਕਿਆ। ਹੜ੍ਹ ਪੀੜਤਾਂ ਲਈ ਉਹਦਾ ਕੀ ਜਾਣਾ ਹੈਗਾ? ਹੜ੍ਹ ਪੀੜਤਾਂ ਦੇ ਕੋਲੇ ਵਾਧੂ ਹੋ ਗਿਆ ਸਾਰਾ ਕੁਝ। ਜਿਹੜੇ ਲੈ ਕੇ ਗਏ ਉਹਨਾਂ ਨੂੰ ਵੀ ਪਤਾ ਸਾਰਾ, ਜਿਨ੍ਹਾਂ ਨੇ ਵੰਡਿਆ ਉਹਨਾਂ ਨੂੰ ਵੀ ਪਤਾ, ਜਿਨ੍ਹਾਂ ਨੇ ਮੁੱਖ ਮੰਤਰੀ ਬਣਨਾ ਉਹਨਾਂ ਨੂੰ ਵੀ ਪਤਾ। ਤੇ ਤੁਸੀਂ ਕਿਸ ਆਸ ਤੇ ਵੱਡੀ ਬਹੂ ਦਾ ਨਾਂ ਕਰੀ ਜਾਂਦੇ ਹੋ? ਭਿੰਡੀ ਬਣਾਉਣੇ ਹੋ, ਪਰ ਘਿਓ ਨਹੀਂ ਪਾ ਸਕਦੇ ਤੁਸੀਂ। ਧੰਨਵਾਦ ਆ, ਇਸ਼ਾਰੇ ਹੀ ਆ ਗੱਲ 'ਚ, ਆਉਣ ਵਾਲੇ ਸਮੇਂ 'ਚ ਆਪਣੇ ਆਪ ਪਤਾ ਲੱਗ ਜੂਗਾ। ਫਿਰ ਵੀ ਮੈਂ ਚਾਹੁੰਦਾ ਵੀ ਵੱਡੀ ਬਹੂ ਨਾਲੋਂ ਲੋਕਾਂ ਦਾ ਧੰਨਵਾਦ ਆ, ਜਿਨ੍ਹਾਂ ਨੇ ਹੜ੍ਹ ਪੀੜਤਾਂ ਲਈ 100 ਟਰੱਕ ਦਾ ਪ੍ਰਬੰਧ ਕਰਕੇ ਭੇਜਤੀਆਂ। ਪਰ ਇਸ ਚੀਜ਼ ਦਾ ਕੀ ਪ੍ਰੂਫ ਆ, ਕਿੱਥੇ ਕਿੱਥੇ ਜਾਣਗੇ, ਉਹ ਕੌਣ ਖਾਊਗਾ? ਜਦੋਂ ਇਕੱਠੇ ਕੀਤੇ ਕੌਣ ਖਾ ਗਿਆ, ਕਦੋਂ ਤੋਂ ਲੈ ਕੇ ਸੀ? ਇਹ ਚੀਜ਼ਾਂ ਸਾਰੀਆਂ ਬਹੁਤ ਧਿਆਨ ਮੰਗਦੀਆਂ। ਮੈਂ ਤਾਂ ਨਹੀਂ ਫੱਬਦਾ ਅੱਜ ਛੋਟਾ ਜਿਹਾ ਹੋ ਕੇ ਤੁਹਾਨੂੰ ਕੋਈ ਗੱਲ ਕਹਿੰਦਾ, ਪਰ ਤੁਸੀਂ 20 ਭਜਾ ਕੇ ਰੱਖ ਦਿੱਤੀ ਆ। ਇਹੀ 100 ਟਰੱਕ ਕਿਤੇ ਤੁਸੀਂ ਸਿੱਧਾ ਲੈ ਕੇ ਜਾਂਦੇ ਨਾ, ਤੇ ਵੱਡੀ ਬਹੂ ਦੀ ਥਾਂ ਪਿੰਡ ਵੜਿੰਗ ਤੋਂ, ਪਿੰਡ ਮੁਕਤਸਰ ਤੋਂ, ਪਿੰਡ ਔਜਲਾ ਤੋਂ, 100 ਪਿੰਡ ਦਾ ਨਾਂ ਹੋਣਾ ਸੀ, ਜਿਹੜਾ ਅੱਜ ਇੱਕ ਵੱਡੀ ਬਹੂ ਦਾ ਤੁਸੀਂ ਚਿਮਚਾ ਘਿਓ ਤੇ ਨਾਂ ਕਰਕੇ ਕਰਤਾ ਤੁਸੀਂ। ਕੋਈ ਨਹੀਂ, ਫਿਰ ਵੀ ਕੋਈ ਗੱਲ ਨਹੀਂ, ਚੱਲੀ ਜਾਣਾ ਹੈ। ਪਿੱਛੋਂ ਇਤਿਹਾਸ ਚ ਰਿਕਾਰਡ 'ਚ ਹੀ ਚੱਲਦਾ ਹੁੰਦਾ ਹੈ। ਰਾਜੇ ਕੌਣ ਹੁੰਦੇ ਆ? ਜਿਹੜੇ ਭੇਡਾਂ ਤੇ ਰਾਜ ਕਰਦੇ ਆ। ਭੇਡਾਂ ਕੌਣ ਹੁੰਦੀਆਂ? ਜਿਹੜੀਆਂ ਰਾਜੇ ਦੇ ਦਬਾਅ 'ਚ ਚੱਲਦੀਆਂ। ਆਜ਼ਾਦ ਕੌਣ ਹੁੰਦੇ ਆ? ਜਿਹੜੇ ਸਾਰੇ ਜੰਗਲ 'ਚ ਸ਼ੇਰ ਹੁੰਦੇ ਆ। ਸ਼ੇਰ ਸਰਕਾਰ ਬਣਾ ਲੈਣਗੇ। ਆਜ਼ਾਦ ਆ, ਵੰਡਿਆ ਏ ਸਮਾਨ, ਕਰਾਤਾ ਜਮ੍ਹਾਂ, ਵਾਧੂ ਕੁਛ ਹੋ ਗਿਆ। ਇਹ 100 ਟਰੱਕ ਤਰਤੀਬਾਂ ਬਣਾਉਂਦਿਆਂ ਵੇਲੇ ਨੂੰ ਵੋਟਾਂ ਬਣ ਗਈਆਂ। ਤੁਹਾਡੇ ਟਰੱਕਾਂ ਨਾਲ ਵੋਟਾਂ ਪੱਕੀਆਂ ਹੋ ਰਹੀਆਂ ਨੇ। ਰਾਹਤ ਸਮੱਗਰੀ ਵਾਲੇ ਤਾਂ ਬਹੁਤ ਚਿਰ ਦੇ ਪਹੁੰਚ ਗਏ। ਜੇ ਕਿਸੇ ਵਰਕਰ ਦੇ ਜਾਂ ਪਾਰਟੀ ਵਰਕਰ ਦੇ ਜਾਂ ਕਿਸੇ ਦੇ ਵੀ ਗੋਡੇ ਗਿੱਟੇ ਲੱਗ ਗਈ ਹੋਵੇ, ਉਹ ਤੋਂ ਮੈਂ ਮਾਫੀ ਚਾਹੁੰਦਾ। ਤੇ ਜੇ ਕੋਈ ਜਵਾਬ ਦੇਣਾ ਹੈ ਤੇ ਥੋੜ੍ਹਾ ਚਿਰ ਰੁਕ ਕੇ ਦੇਵੇ ਵੀ ਤੂੰ ਆਹ ਗੱਲਾਂ ਕੀਤੀਆਂ ਸੀ, ਇਹ ਗਲਤ ਆ ਕਿ ਸਹੀ ਨੇ। ਥੋੜ੍ਹਾ ਚਿਰ ਰੁਕ ਕੇ, 27 ਤੋਂ ਬਾਅਦ ਚ ਮੈਨੂੰ ਦਿਓ ਜੀ ਜਵਾਬ, ਇਹਨਾਂ ਗੱਲਾਂ ਦੇ ਜਵਾਬ। ਤੇ ਬਹੁਤਾ ਕੁਝ ਕਮੈਂਟ ਇੱਧਰ ਉੱਧਰ ਵੀ ਨਹੀਂ ਕਰਨਾ। ਮੈਂ ਬੰਦਾ ਬਹੁਤ ਹੋਰ ਤਰ੍ਹਾਂ ਦਾ, ਮੈਂ ਕੋਰਟਾਂ ਕਚਹਿਰੀਆਂ ਨੂੰ ਤੁਰ ਪੈਂਦਾ ਹੁੰਦਾ। ਜਿਹਦੇ ਕੋਲ ਕੋਈ 2-4 ਕਿੱਲੇ ਹੈਗੇ ਆ, ਮਾਣ ਹਾਨੀ ਦੇ ਦਾਅਵਿਆਂ ਦੂਵਿਆਂ 'ਚ ਦੇਣ ਵਾਲੇ 2-2 ਕਿੱਲੇ ਪੈਲੀ ਆ, ਜਿਹਦੀ ਕੁਰਕੀ ਕਰਾ ਕੇ ਆਪਦੇ ਨਾਂ ਕਰਾ ਸਕਣ, ਉਹ ਕਰਿਓ ਜੇ ਗਲਤ ਫਲਤ।
ਐਵੇਂ ਨਹੀਂ ਚੱਕ ਕੇ ਮੈਨੂੰ ਕਰ ਦੇਣਾ ਮੈਸੇਜ। ਮੈਂ ਜਿਹੜੀ ਗੱਲ ਕਹਿਣੀ ਸੀ, ਕਹਿ ਤੀ। ਮੇਰੀ ਪੰਜਾਬ ਦੀ ਧਰਤੀ ਨਾਲ ਸਾਂਝ ਆ, ਮੇਰੇ 'ਚ ਪੰਜਾਬ ਦਾ ਖੂਨ ਆ, ਮੇਰੇ 'ਚ ਪੰਜਾਬ ਦੀ ਸਿਆਸਤ ਤੋਂ ਕੀਤੇ ਗਏ ਧੱਕੇ ਯਾਦ ਆ, ਮੇਰੇ ਦਿਮਾਗ 'ਚ ਪੰਜਾਬ ਦੀ ਸਿਆਸਤ ਵੱਲੋਂ ਡਰਾਮੇਬਾਜ਼ੀ ਯਾਦ ਆ, ਜਿੰਨੀ ਕੀਤੀ ਜਾਈ, ਕਿੰਨੀ ਕੀਤੀ ਜਾ ਰਹੀ, ਕਿੰਨੀ ਹੋਣ ਵਾਲੀ ਆ ਅੱਗੇ। ਮਰਨਾ ਤੁਸੀਂ ਵੀ ਆ, ਮਰਨਾ ਮੈਂ ਵੀ ਆ। ਤੁਸੀਂ ਇਹ ਸੋਚੀ ਬੈਠੇ ਹੋ ਵੀ ਜੰਮ ਪਏ ਮਰਨ ਦਾ ਕੋਈ ਪਤਾ ਨਹੀਂ। ਮੈਨੂੰ ਇਸ ਚੀਜ਼ ਦਾ ਪਤਾ ਹੈ ਵੀ ਜਦੋਂ ਜੰਮੇ ਮਗਰੋਂ ਸੀ ਤੇ ਮਰਨਾ ਪਹਿਲਾਂ ਹੈ। ਆਹੀ ਚੀਜ਼ 'ਚ ਫਰਕ ਆ, ਇਸੇ 'ਚ ਹੀ ਫਰਕ ਪੈਂਦਾ। ਤੁਸੀਂ ਇਹ ਸਮਝਦੇ ਹੋ ਵੀ ਮਰਨ ਦਾ ਪਤਾ ਕੋਈ ਨਹੀਂ, ਤੇ ਮੈਂ ਕਹਿੰਦਾ ਮਰਨਾ ਪਹਿਲਾਂ ਹੈ। ਜਦੋਂ ਜੰਮ ਪਏ ਨਾ, ਜੰਮਣ ਤੋਂ ਪਹਿਲਾਂ ਮਰਨ ਲਿਖਿਆ ਗਿਆ ਸੀ ਵੀ ਇੰਨਾ ਕੁ ਚਿਰ ਹੀ ਜਿਉਣਾ ਤੂੰ। ਮੈਨੂੰ ਕੋਈ ਇਤਰਾਜ਼ ਨਹੀਂ ਹੈ। ਜੇ ਕਿਸੇ ਦੇ ਗੋਟੇ ਗਿੱਟੇ ਗੋਡੇ ਲੱਗ ਗਈ ਹੋਵੇ ਨਾ, ਸੋਚ ਸਮਝ ਕੇ ਕਮੈਂਟ ਕਰਕੇ ਫੇਰ ਦੱਸਿਓ ਜੀ, ਤੇ ਉਹੀ ਗੱਲ ਮੇਰੀ ਫੇਰ ਯਾਦ ਕਰ ਲਿਓ ਜੀ। ਫੇਰ ਜੇ ਤਾਂ ਮੈਂ ਕਿਸੇ ਨੂੰ ਕੀਤਾ ਤੇ ਮੇਰੇ ਨਾਲ ਕਰੋ, ਜੇ ਮੇਰੇ ਨਾਲ ਕਿਸੇ ਨੇ ਵਧਾਈਕੀ ਕੀਤੀ, ਜੋ ਮੈਨੂੰ ਹੁੰਦੇ ਵਰਕਰ ਜੇ ਕਈ ਵਾਰੀ ਐਵੇਂ ਘਰੋਂ ਆਣ ਕੇ ਜੱਟ ਬੂਟ ਜੇ ਝੋਨੇ ਚੋਂ ਤਾਲ ਕੱਢਦੇ ਕੱਢਦੇ, ਜੱਟ ਦੀ ਸਰਕਾਰ ਬਣ ਗਈ, ਲਿਆ ਦੂੰ।